ਜਿਸ ਤਰ੍ਹਾਂ ਪਰਿਵਾਰ ਦੇ ਮੈਂਬਰ ਦਾ ਜਨਮ ਦਿਨ ਮਨਾਇਆ ਜਾਂਦਾ ਜਾਂ ਬੱਚੇ ਦਾ ਜਨਮ ਦਿਨ ਮਨਾਇਆ ਜਾਂਦਾ, ਬਹੁਤ ਸੋਹਣਾ ਕੇਕ ਤਿਆਰ ਕੀਤਾ ਗਿਆ ਤੇ ਸਾਹਮਣੇ ਪੈਸੇ ਵੀ ਦੇਖ ਸਕਦੇ ਹੋ, ਰਿਸ਼ਤੇਦਾਰ ਉਸ ਡੌਗੀ ਨੂੰ ਸ਼ਗਨ ਵੀ ਦੇਣ ਆਏ ਆ। ਤਾਂ ਸਾਹਮਣੇ ਦੇਖ ਸਕਦੇ ਹੋ ਉਹ ਜਿਹੜਾ ਡੌਗੀ ਆ ਉਹਦਾ ਕੇਕ ਜਿਹੜਾ ਕੱਟਿਆ ਜਾ ਰਿਹਾ। ਸਾਹਮਣੇ ਤਸਵੀਰ ਦੇਖ ਸਕਦੇ ਹੋ ਤੁਸੀਂ।
ਬੱਚਿਆਂ ਦਾ ਮੋਹ ਬੱਚਿਆਂ ਨਾਲ ਆ ਜੀ, ਇਹਦੇ ਨਾਲ ਜਿਹੜਾ ਇਹਦੇ ਨਾਲ ਅਲੱਗ ਆ।
ਅੱਛਾ ਜੀ,
ਲੋਕ ਤਾਂ ਕਹਿੰਦੇ ਆ ਵੀ ਇਹ ਐਂ ਕਰਕੇ ਚੋਜ ਕਰਦੇ ਆ, ਉਹ ਕਰਦੇ ਆ, ਜੋ ਕਰਦੇ ਆ, ਪਰ ਇਹਨਾਂ ਨੂੰ ਚੰਗਾ ਲੱਗਿਆ ਜਾਂ ਸਾਡਾ ਬੱਚਾ ਯਾਰ।
ਇਹ ਇੱਕ ਸਪੈਸ਼ਲ ਟਰੀਟਮੈਂਟ ਹੈ ਇਹਦੇ ਵਾਸਤੇ, ਇਹਨੂੰ ਬੜਾ ਪਿਆਰ ਦੇ ਰਹੇ ਹੋ। ਫਿਰ ਰਿਸ਼ਤੇਦਾਰੀ 'ਚ ਜਾਣਾ ਵੀ ਔਖਾ ਹੋ ਜਾਂਦਾ ਹੋਊ ਜਦੋਂ ਨਾਲ ਜਾਂਦਾ।
ਨਾਲ ਜਾਂਦਾ ਜੀ ਗੱਡੀ 'ਚ, ਨਾਲ ਜਾਂਦਾ, ਨਾਲ ਹੀ ਜਾਂਦਾ, ਜਿੱਥੇ ਜਾਣਾ ਨਾਲ ਜਾਂਦਾ ਜੀ।
ਅੱਛਾ ਅੱਛਾ
ਅਸੀਂ ਜਦੋਂ ਚੜਾ ਕੇ ਗਏ ਸੀ, ਟੱਲੇਵਾਲ ਤੋਂ ਚੜਾ ਕੇ ਗਏ ਸੀ ਜੀ, ਬਸ ਐਡਾ ਕੁ ਮੈਂ ਪਾਲ ਲਿਆ ਡੱਬੇ 'ਚ, ਉਹਦਾ ਕਰਕੇ ਬਸ ਮੋਹ ਆਉਣ ਲੱਗ ਗਿਆ, ਪਿਆਰ ਆਉਣ ਲੱਗ ਗਿਆ।
ਅੱਛਾ ਜੀ,
ਤੇ ਘਰ ਦੇ ਵਿੱਚ ਕੋਈ ਕਿਸੇ ਨਾਲ ਕੋਈ ਗੁੱਸਾ ਗਿੱਲਾ ਫੋਨ ਤੇ ਉੱਚੀ ਗੱਲ ਕਰਕੇ ਰੋਣ ਲੱਗ ਜਾਂਦਾ।
ਅੱਛਾ, ਦੇਖਿਆ ਕਦੇ ਇਹੋ ਜਿਹਾ ਪ੍ਰੋਗਰਾਮ?
ਨਹੀਂ, ਪਹਿਲੀ ਵਾਰੀ।
ਅੱਛਾ, ਪਹਿਲੀ ਵਾਰੀ ਵੇਖਿਆ ਹੈ। ਠੀਕ ਹੈ। ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਇੱਕ ਪਰਿਵਾਰ ਦੇ ਵਿੱਚ ਖੜਾ ਜਿੱਥੇ ਇੱਕ ਡੌਗੀ ਦਾ ਕਹਿ ਲਈਏ ਇੱਕ ਕੁੱਤੇ ਦਾ ਜਨਮ ਦਿਨ ਮਨਾਇਆ ਜਾ ਰਿਹਾ। ਉਹਨਾਂ ਵਾਸਤੇ ਬੱਚਾ ਹੈ ਔਰ ਲੋਕਾਂ ਵਾਸਤੇ ਉਹ dog ਹੋ ਸਕਦਾ ਹੈ। ਸਾਹਮਣੇ ਦੇਖ ਸਕਦੇ ਹੋ ਬੜੇ ਪਿਆਰ ਦੇ ਨਾਲ ਉਸ ਡੌਗੀ ਦੇ ਲਈ ਜਿਸ ਤਰ੍ਹਾਂ ਪਰਿਵਾਰ ਦੇ ਮੈਂਬਰ ਦਾ ਜਨਮ ਦਿਨ ਮਨਾਇਆ ਜਾਂਦਾ ਜਾਂ ਬੱਚੇ ਦਾ ਜਨਮ ਦਿਨ ਮਨਾਇਆ ਜਾਂਦਾ, ਬਹੁਤ ਸੋਹਣਾ ਕੇਕ ਤਿਆਰ ਕੀਤਾ ਗਿਆ ਤੇ ਸਾਹਮਣੇ ਪੈਸੇ ਵੀ ਦੇਖ ਸਕਦੇ ਹੋ, ਰਿਸ਼ਤੇਦਾਰ ਉਸ ਡੌਗੀ ਨੂੰ ਸ਼ਗਨ ਵੀ ਦੇਣ ਆਏ ਆ। ਗੱਲਬਾਤ ਕਰਦੇ ਆ ਜਿਹੜੇ dog ਦੇ ਮਾਲਕ ਹੈ। ਇਹ ਤੁਹਾਡਾ dog ਹੈ ਜੀ ਇਹ?
ਹਾਂਜੀ, ਮੇਰਾ
ਜੀ। ਇਹ ਕਿੰਨਾ ਸਮਾਂ ਹੋ ਗਿਆ ਇਹਨੂੰ ਰੱਖੇ ਨੂੰ?
ਦੋ ਸਾਲ ਹੋ ਗਏ।
ਅੱਛਾ, ਇਹ ਇਹ ਸੋਚਿਆ ਕਿਵੇਂ? ਕਿਉਂਕਿ ਇਹ ਯੂਨਿਕ ਹੈ। ਲੋਕ ਤਾਂ ਬੱਚਿਆਂ ਦਾ ਮੋਹ ਘਟਾਉਂਦੇ ਜਾਂਦੇ ਆ, ਡੇਲੀ ਕਤਲ ਹੁੰਦੇ ਆ ਬੱਚਿਆਂ ਦੇ, ਪਰ ਤੁਸੀਂ ਇੱਥੇ ਇੱਕ dog ਨੂੰ ਇੰਨੇ ਪਿਆਰ ਨਾਲ ਰੱਖ ਰਹੇ ਹੋ।
ਹਾਂਜੀ, ਬੱਚਿਆਂ ਦਾ ਮੋਹ ਬੱਚਿਆਂ ਨਾਲ ਆ ਜੀ, ਇਹਦੇ ਨਾਲ ਜਿਹੜਾ ਇਹਦੇ ਨਾਲ ਅਲੱਗ ਆ, ਬੱਚਿਆਂ ਨਾਲ ਅਲੱਗ ਆ।
ਹੂੰ। ਅੱਛਾ ਜੀ, ਜੀ ਜੀ। ਮੈਂ ਮੈਂ ਦੇਖ ਰਿਹਾ ਤੁਸੀਂ ਗੱਲ ਵੀ ਕਰ ਰਹੇ ਹੋ ਉਹਨਾਂ ਨਾਲ, ਅੱਖਾਂ 'ਚ ਅੱਖਾਂ ਵੀ ਭਰ ਰਹੇ ਹੋ, ਹੰਝੂ ਵੀ ਆ ਰਹੇ। ਇਹ ਕਿਸ ਗੱਲ ਦੇ ਹੰਝੂ ਹੈ?
ਪਿਆਰ ਆ ਇਹਦੇ ਨਾਲ, ਪਿਆਰ।
ਹੂੰ। ਅੱਛਾ, ਕਿੰਨੇ ਕੇ ਕਿੰਨੇ ਬੱਚੇ ਆ ਜੀ?
ਮੇਰੇ ਜੀ ਦੋ ਬੇਟੇ ਇੱਕ ਬੇਟੀ ਹੈ।
ਹਾਂਜੀ। ਅੱਛਾ, ਹੁਣ ਹੁਣ ਤਾਂ ਫਿਰ ਇਹ ਵੀ ਬੱਚਿਆਂ ਵਾਂਗੂ ਹੀ ਲੱਗਦਾ।
ਬੱਚਾ, ਹਾਂਜੀ ਹਾਂਜੀ, ਉਹ ਬੱਚਿਆਂ ਵਾਲੇ ਹੋ ਗਏ, ਹੁਣ ਸਮਝ ਲਓ ਇਹ ਬੱਚਾ ਮੇਰਾ।
ਹੂੰ। ਅੱਛਾ ਅੱਛਾ।
ਹਾਂ,
ਹੂੰ। ਅਤੇ ਫਿਰ ਜਿਵੇਂ ਮੈਂ ਦੇਖ ਰਿਹਾ ਇੱਥੇ ਇੱਕ ਸਪੈਸ਼ਲ ਟਰੀਟਮੈਂਟ ਹੈ ਇਹਦੇ ਵਾਸਤੇ, ਇਹਨੂੰ ਬੜਾ ਪਿਆਰ ਦੇ ਰਹੇ ਹੋ। ਫਿਰ ਰਿਸ਼ਤੇਦਾਰੀ 'ਚ ਜਾਣਾ ਵੀ ਔਖਾ ਹੋ ਜਾਂਦਾ ਹੋਊ ਜਦੋਂ ਨਾਲ ਜਾਂਦਾ।
ਨਾਲ ਜਾਂਦਾ ਜੀ ਗੱਡੀ 'ਚ, ਨਾਲ ਜਾਂਦਾ, ਨਾਲ ਹੀ ਜਾਂਦਾ, ਜਿੱਥੇ ਜਾਣਾ ਨਾਲ ਜਾਂਦਾ ਜੀ।
ਅੱਛਾ ਹੂੰ। ਅੱਛਾ, ਤੇ ਫਿਰ ਇਹ ਰੋਟੀ ਰੂਟੀ ਤੁਹਾਡੇ ਹੱਥੋਂ ਹੀ ਖਾਂਦਾ ਕਿ ਸਾਰਿਆਂ ਦੇ ਹੱਥੋਂ ਖਾ ਲੈਂਦਾ?
ਇਹ ਨਹੀਂ, ਮੇਰੇ ਹੱਥੋਂ ਹੀ ਖਾਂਦਾ ਜੀ, ਸੌਂਦਾ ਵੀ ਮੇਰੇ ਨਾਲ ਹੀ ਹੈ।
ਜਾਂ ਅੱਛਾ।
ਹਾਂਜੀ,
ਹੂੰ। ਅੱਜ ਅੱਜ ਕੱਲ ਤਾਂ ਲੋਕਾਂ ਚੋਂ ਇਨਸਾਨੀਅਤ ਖਤਮ ਹੁੰਦੀ ਜਾਂਦੀ ਹੈ, ਤੁਹਾਡੇ 'ਚ ਕਿ ਕਿਵੇਂ ਇਨਸਾਨੀਅਤ ਉੱਭਰ ਕੇ ਆ ਗਈ ਹੈ?
ਬਸ ਏਦਾਂ ਹੀ ਇਹ ਆਪਣੇ ਚੜਾਇਆ ਹੋਇਆ ਬਾਬਾ ਜੀ ਦੇ ਨਾਂ ਤੇ।
ਅੱਛਾ ਜੀ,
ਹਾਂ, ਇੱਕ ਮਹੀਨੇ ਦਾ ਸੀ ਜਦੋਂ ਚੜਾ ਕੇ ਗਏ ਸੀ, ਟੱਲੇਵਾਲ ਤੋਂ ਚੜਾ ਕੇ ਗਏ ਸੀ ਜੀ, ਬਸ ਐਡਾ ਕੁ ਮੈਂ ਪਾਲ ਲਿਆ ਡੱਬੇ 'ਚ, ਉਹਦਾ ਕਰਕੇ ਬਸ ਮੋਹ ਆਉਣ ਲੱਗ ਗਿਆ, ਪਿਆਰ ਆਉਣ ਲੱਗ ਗਿਆ।
ਅੱਛਾ ਜੀ, ਅੱਛਾ ਜੀ, ਜੀ ਜੀ।
ਹਾਂਜੀ,
ਇੱਧਰ ਵੀ ਗੱਲਬਾਤ ਕਰ ਲੈਂਦੇ ਹਾਂ, ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅੱਛਾ, ਤਾਂ ਇੱਧਰ ਹੋਰ ਸੱਜਣ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, ਲੋਕਾਂ 'ਚ ਇਨਸਾਨੀਅਤ ਖਤਮ ਹੁੰਦੀ ਜਾਂਦੀ ਹੈ ਤੇ ਤੁਸੀਂ ਇੱਕ dog ਦਾ ਜਿਹੜੀ ਸੈਲੀਬ੍ਰੇਸ਼ਨ ਕਰ ਰਹੇ ਹੋ, ਇੱਕ ਖੁਸ਼ੀ ਮਨਾ ਰਹੇ ਹੋ ਉਹਦੇ ਜਨਮ ਜੀ।
ਸਤਿ ਸ੍ਰੀ ਅਕਾਲ ਜੀ, ਜੈ ਪੀਰਾਂ ਦੀ। ਬਾਬਾ ਮੁੰਸ਼ੀ ਦਾਸ ਜੀ ਦੇ ਡੇਰੇ 'ਚ ਜੈਤੋ ਮੰਡੀ, ਕਿਉਂਕਿ ਇੱਕ ਮਹੀਨੇ ਦਾ ਸੀ ਜਦੋਂ ਇਹ ਲੈ ਕੇ ਆਏ ਸੀ।
ਹੂੰ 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 ਅੱਛਾ।
ਉਸ ਤੋਂ ਬਾਅਦ ਇਹਨਾਂ ਨੂੰ ਪਾਲ ਪੋਲਸ ਕੇ ਵੱਡਾ ਕੀਤਾ, ਬੱਚਿਆਂ ਤਰ੍ਹਾਂ ਇਹਨਾਂ ਨੇ ਕਦਰ ਕੀਤੀ ਉਹਦੀ।
ਅੱਛਾ।
ਕੋਈ ਉਹ ਨਹੀਂ ਸੋਚਿਆ ਵੀ ਇਹ ਡੌਗੀ ਆ, ਇਹਨੂੰ ਨਾਲ ਬੈੱਡ ਤੇ ਪਾਉਂਦੇ ਆ। ਏਸੀ ਵਾਲਾ ਕਮਰਾ ਇਹਦਾ ਸਪੈਸ਼ਲ, ਬੈੱਡ ਤੇ ਨਾਲ ਹੀ ਸੌਂਦਾ, ਨਾਲ ਹੀ ਪੈਂਦਾ।
ਅੱਛਾ। ਅੱਛਾ।
ਜਿਵੇਂ ਵੀ ਮਤਲਬ ਕਿ ਇੱਥੇ ਜਦੋਂ ਦਰਬਾਰ ਤੇ ਆਊਗਾ।
ਹੂੰ, ਅੱਛਾ, ਤੇ ਬਈ ਅ, ਲੋਕਾਂ ਨੇ ਨਹੀਂ ਟਰੋਲ ਕੀਤਾ? ਲੋਕਾਂ ਨੇ ਨਹੀਂ ਕਿਹਾ ਯਾਰ ਕੀ ਕਰੀ ਜਾਂਦੇ ਹੋ? ਲੋਕ ਤਾਂ ਕਹਿੰਦੇ ਆ ਨਾ।
ਇਹ ਨਾ ਜੀ, ਲੋਕ ਤਾਂ ਕਹਿੰਦੇ ਆ ਵੀ ਇਹ ਐਂ ਕਰਕੇ ਚੋਜ ਕਰਦੇ ਆ, ਉਹ ਕਰਦੇ ਆ, ਜੋ ਕਰਦੇ ਆ, ਪਰ ਇਹਨਾਂ ਨੂੰ ਚੰਗਾ ਲੱਗਿਆ ਜੇ ਸਾਡਾ ਬੱਚਾ ਯਾਰ, ਇਹ ਉਵੇਂ ਇਸ ਤਰ੍ਹਾਂ ਵੀ ਕਰ ਰਹੇ ਆ।
ਅੱਛਾ। ਅੱਛਾ। ਅੱਛਾ, ਤੇ ਬਾਈ ਅ, ਜਿਵੇਂ ਇਹਦੀ ਅ, ਗੱਲ ਗੱਲ ਕਰੀਏ, ਜਿਵੇਂ ਅੱਜ ਇਹਦਾ ਸਪੈਸ਼ਲ ਡੇ ਆ, ਫਿਰ ਇਹ ਲਿਆਂਦਾ ਕਿੱਥੋਂ ਸੀ, ਇਹ ਆਇਆ ਕਿਵੇਂ?
ਇਹ ਪਿੰਡ ਟੱਲੇਵਾਲ ਤੋਂ ਸੀਗੇ ਜੀ।
ਅੱਛਾ ਜੀ।
ਅਸੀਂ ਉਹਨਾਂ ਦੇ ਘਰ ਬੈਠੇ ਸੀਗੇ, ਅਸੀਂ ਉਹਨਾਂ ਦੇ ਘਰ ਬੈਠੇ ਸੀ।
ਅੱਛਾ ਜੀ।
ਉਹਨਾਂ ਨੇ ਕਿਹਾ ਸੀ ਵੀ ਬਾਬਾ ਜੀ, ਸਾਡੀ ਕੁੱਤੀ ਦੋ ਬੱਚੇ ਦਿੰਦੀ ਆ।
ਅੱਛਾ ਜੀ।
ਉਹਨਾਂ ਨੇ ਕਿਹਾ ਬਾਬਾ ਜੀ, ਸਾਡੀ ਕੁੱਤੀ ਦੋ ਬੱਚੇ ਦਿੰਦੀ। ਬਾਬਾ ਜੀ ਕਹਿੰਦੇ ਚਾਰ ਦੇਣਗੇ।
ਅੱਛਾ।
ਉਹ ਕਹਿੰਦੇ ਬਾਬਾ ਜੀ, ਇੱਕ ਸੋਡਾ ਜੀ। ਉਦੋਂ ਸਾਡੇ ਬੈਠੇ ਬੈਠੇ ਤੇ ਉਹਨੇ ਚਾਰ ਬੱਚੇ ਦਿੱਤੇ। ਉਹ ਇਸ ਕਰਕੇ ਡੇਰੇ ਤੇ ਇੱਕ ਬੱਚਾ ਚੜਾ ਗਏ ਸੀ।
ਬਾਈ, ਉਹਨਾਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਜਾਨਵਰਾਂ ਨਾਲ ਮਾੜਾ ਵਤੀਰਾ ਕਰ ਰਹੇ ਆ? ਪਿੱਛੇ ਜੇ ਦੇਖੀ ਆਪਾਂ ਵੀਡੀਓ, ਇੱਕ ਹਾਥੀ ਦਾ ਜੇਸੀਬੀ ਨਾਲ ਨੁਕਸਾਨ ਕੀਤਾ, ਜੰਗਲ ਉਜਾੜੇ ਗਏ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਬਸ ਆਹੀ ਕਹਾਂਗੇ ਜੀ, ਜਾਨਵਰ ਵੀ ਅਕਸਰ ਖੂਨ ਤਾਂ ਉਹੀ ਹੈ ਜੀ, ਉਹਨਾਂ ਦੀ ਕਦਰ ਕਰੋ।
ਜੀ।
ਚਲ ਜਿੰਨੇ ਜੋਕਰੇ ਉਨੇ ਹੀ ਕਰੋ, ਜਿੰਨੇ ਨਹੀਂ ਹੁੰਦੀ ਵੀ।
ਜੀ।
ਹਾਂਜੀ,
ਲੋਕ ਲੋਕਾਂ 'ਚ ਇਹ ਚੀਜ਼ ਘਟਦੀ ਜਾਂਦੀ ਹੈ ਵੈਸੇ, ਹਨਾ?
ਇਹ ਤਾਂ ਪਤਾ ਹੀ ਹੈ, ਦੇਸੀ ਦੇਖੀ ਜਾਂਦੇ ਹਾਂ ਜੀ, ਇਹ ਤਾਂ ਦੇਖੀ ਜਾਂਦੇ ਆਪਾਂ।
ਜੀ, ਤਾਂ ਉਧਰ ਮੈਂ ਅ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਮਾਮ ਜਿਹੜੇ ਅ, ਰਿਸ਼ਤੇਦਾਰ ਨੇ, ਕਰੀਬੀ ਨੇ, ਰਿਲੇਟਿਵ ਨੇ ਇਹਨਾਂ ਦੇ, ਉਹ ਵੀ ਪਹੁੰਚੇ ਨੇ ਤੇ ਤੁਸੀਂ ਦੇਖ ਸਕਦੇ ਹੋ ਬੜੇ ਸਲੀਕੇ ਦੇ ਨਾਲ, ਬੜੇ ਤਰੀਕੇ ਦੇ ਨਾਲ ਇਸ ਜਿਹੜੇ dog ਦਾ, ਇਸ ਜਿਹੜਾ ਜਾਨਵਰ ਦਾ ਜਨਮ ਦਿਨ ਮਨਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤਾਂ ਮੈਂ- ਮੈਨੂੰ ਲੱਗਦਾ ਵੀ ਇਹਨਾਂ ਬਾਈ ਫਿਰ ਸਗਨ ਫਿਰ ਸਗਨ ਸੁਗਨ ਵੀ ਦਿੱਤਾ ਹੋਇਆ?
ਹਾਂਜੀ ਹਾਂਜੀ।
ਅੱਛਾ, ਕਿੰਨਾ ਸਗਨ ਦਿੱਤਾ ਫਿਰ?
ਸੌ ਰੁਪਿਆ ਜੀ।
ਕਦੇ ਕਿ ਕਦੇ ਪਹਿਲਾਂ ਆਏ ਹੋ ਕਿਸੇ ਦਾ ਡੌਗੀ ਦੇ ਜਨਮ ਦਿਨ ਤੇ?
ਹਾਂਜੀ।
ਕਦੇ ਪਹਿਲਾਂ ਕਿਸੇ ਡੌਗੀ ਦੇ ਜਨਮ ਦਿਨ ਤੇ ਗਏ ਹੋ?
ਹਾਂ, ਘਰ ਘਰ ਚ ਹੀ ਮਨਾਇਆ ਸੀ।
ਅੱਛਾ, ਘਰ ਘਰ ਚ ਮਨਾਇਆ।
ਹਾਂ ਹਾਂ ਹਾਂ।
ਅੱਛਾ, ਠੀਕ ਹੈ ਬਾਈ, ਅਹ, ਕਿਵੇਂ ਹੋ, ਠੀਕ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ, ਵਧੀਆ ਬਸ।
ਹੈਂ?
ਹਾਂ, ਵਧੀਆ।
ਫਿਰ ਤੇ ਫਿਰ ਕਿਹੜੀ ਜਗ੍ਹਾ ਤੋਂ ਪਹੁੰਚੋ ਫਿਰ ਡੌਗੀ ਦੇ ਜਨਮ ਦਿਨ ਤੇ?
ਅਸੀਂ ਅਸੀਂ ਲੋਕਲ ਆ ਜੀ।
ਹਾਂ, ਅੱਛਾ, ਲੋਕਲ ਆ, ਠੀਕ ਹੈ।
ਹਾਂ, ਅਸੀਂ ਤਾਂ ਮਿਊਜ਼ੀਸ਼ੀਅਨ ਆ, ਮੁਝੇ ਤਾਂ ਅੱਜ ਮੰਗਲਵਾਰ ਹੀ ਹੁੰਦੇ, ਕਿਸੇ ਦਾ ਮਰਜ਼ੀ ਜਨਮ ਮਨਾਈ ਜਾਣ ਭਾਵੇਂ।
ਨਹੀਂ ਵੇਖਿਆ, ਨਹੀਂ ਵੇਖਿਆ ਕਦੇ ਇਹੋ ਜਿਹਾ ਪ੍ਰੋਗਰਾਮ?
ਨਹੀਂ, ਪਹਿਲੀ ਵਾਰੀ।
ਅੱਛਾ, ਪਹਿਲੀ ਵਾਰੀ ਵੇਖਿਆ ਹੈ। ਅ, ਠੀਕ ਹੈ, ਹੂੰ, ਓਕੇ। ਤਾਂ ਇੱਧਰ ਤੁਸੀਂ ਵੇਖ ਸਕਦੇ ਹੋ ਜਿਹੜੇ ਉਸ ਡੌਗੀ ਦੇ ਲਈ ਜਿਹੜੇ ਗਿਫਟ ਆਏ ਨੇ, ਤਾਂ ਸਾਹਮਣੇ ਦੇਖ ਸਕਦੇ ਹੋ ਉਹ ਜਿਹੜਾ ਡੌਗੀ ਆ ਉਹਦਾ ਕੇਕ ਜਿਹੜਾ ਕੱਟਿਆ ਜਾ ਰਿਹਾ। ਸਾਹਮਣੇ ਤਸਵੀਰ ਦੇਖ ਸਕਦੇ ਹੋ ਤੁਸੀਂ।
ਅੱਛਾ।
ਹਾਂਜੀ।
ਹੂੰ
ਸ਼ਾਮ ਨੂੰ ਉਹਨੇ ਜਿਵੇਂ ਪਿਆਰ ਕਰਦਾ, ਮੂੰਹ ਚੁੰਮਣਾ ਮੇਰਾ, ਆਪਦੇ ਪਿਓ ਦਾ, ਏਦਾਂ ਕਰਕੇ ਫਿਰ ਇਹਨੇ ਸੋਣਾ।
ਅੱਛਾ। ਹੂੰ
ਜੇ ਘਰ ਦੇ ਵਿੱਚ ਕੋਈ ਕਿਸੇ ਨਾਲ ਕੋਈ ਗੁੱਸਾ ਗਿੱਲਾ ਫੋਨ ਤੇ ਉੱਚੀ ਗੱਲ ਕਰਕੇ ਰੋਣ ਲੱਗ ਜਾਂਦਾ।
ਅੱਛਾ ਜੀ ਜੀ ਹੂੰ ਅੱਛਾ, ਇਹ ਇਹ ਵੈਸੇ ਮੈਨੂੰ ਲੱਗਦਾ ਇਹ ਬੋਲ ਨਹੀਂ ਸਕਦਾ ਵੈਸੇ, ਪਰ ਇਹਦੀਆਂ ਫੀਲਿੰਗਾਂ ਸਿਰਫ
ਕੁਛ ਨਹੀਂ ਖਾਂਦਾ ਫਿਰ ਇਹ, ਟੈਨਸ਼ਨ ਲੈ ਜਾਂਦਾ। ਹਾਂਜੀ, ਤੁਸੀਂ
ਹਾਂਜੀ
ਇਨਸਾਨਾਂ ਵਾਲੀਆਂ।
ਇਹਨੂੰ ਕੁੱਤੇ ਤਰ੍ਹਾਂ ਬੁਲਾਉਂਗੇ ਨਹੀਂ ਪਤਾ ਲੱਗਦਾ, ਜੇ ਤੁਸੀਂ ਇਹਦਾ ਨਾਂ ਲੈ ਕੇ ਬੁਲਾਉਂਗੇ ਤਾਂ ਇਹਨੂੰ ਪਤਾ ਲੱਗੂਗਾ।
ਕਦੇ ਕਦੇ ਇਹ ਹੋਇਆ, ਅਹ ਵੈਸੇ ਤਾਂ ਮੈਂ ਵੀ ਮਾਫੀ ਚਾਹੁੰਦਾ, ਮੈਂ ਵੀ dog ਕਹਿ ਗਿਆ, ਜਿਹੜੇ ਲੋਕ ਇਹਨੂੰ dog ਕਹਿੰਦੇ ਆ ਜਾਂ ਕਿ ਇਹਦੀ ਕੁੱਤਾ ਕਹਿ ਦਿੰਦੇ ਆ, ਉਹਨਾਂ ਤੇ ਗੁੱਸਾ ਆਉਂਦਾ ਜਦੋਂ ਇਹਨੂੰ ਕਹਿੰਦੇ ਆ ਉਦਾਂ?
ਇਹ ਗੁੱਸੇ ਹੋ ਜਾਂਦਾ ਜੀ ਕੁੱਤਾ ਕਹੇ ਤਾਂ।
ਇਹ ਗੁੱਸਾ ਆ ਜਾਂਦਾ
ਹਾਂਜੀ, ਗੁੱਸੇ ਹੋ ਜਾਂਦਾ।
ਜੋਨੀ ਕਹੇ ਤਾਂ ਖੁਸ਼ ਰਹਿੰਦਾ।
ਫਿਰ ਗੁੱਸੇ ਹੋ ਕੇ ਪਰੇ ਜਾ ਕੇ ਪੈ ਜਾਂਦਾ ਵੀ ਜੋਨੀ ਕਹੇ ਤਾਂ ਖੁਸ਼ ਹੋਊਗਾ।
ਜੋਨੀ ਕੇ? ਅੱਛਾ, ਉਹ ਗੁੱਸੇ ਹੋ ਜਾਂਦਾ ਕਦੇ।
ਹਾਂ ਹਾਂ, ਜਾਂ ਇਹਨੂੰ ਗੋਰੀ ਕਹਿ ਦਿੰਦੇ ਜਾਂ ਗੋ- ਜੋਨੀ ਕਹਿ ਦਿੰਦੇ, ਫਿਰ ਖੁਸ਼ ਹੁੰਦਾ।
ਅੱਛਾ, ਤੇ ਇਹ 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 ਫਿਰ ਜਿਵੇਂ ਤੁਹਾਡੇ ਬੱਚੇ ਆ, ਉਨ- ਉਹਨਾਂ ਨਾਲ ਵੀ ਥੋੜੀ ਬਹੁਤੀ ਖੱਤ ਖੁੱਤ ਕਰਦਾ ਹੋਊਗਾ?
ਕੁੱਤਾ ਕਹੇ ਤਾਂ। ਹਾਂਜੀ, ਮੇਰੇ ਪੋਤੇ ਆ ਜੀ ਛੋਟੇ ਛੋਟੇ, ਮੇਰੇ ਪੋਤੇ, ਉਹਨਾਂ ਨਾਲ ਹੀ ਖੇਡਦਾ ਫਿਰਦਾ।
ਅੱਛਾ।
ਕੋਈ ਉਹਦੇ ਨਾਲ ਹੀ ਰੋਟੀ ਖਾਂਦਾ, ਮੇਰੇ ਮੂੰਹ 'ਚ ਮੂੰਹ ਪਾ ਲੈਂਦਾ, ਕੋਈ ਪ੍ਰੋਬਲਮ ਨਹੀਂ।
ਅੱਛਾ, ਉਹ ਇਹ ਤੁ- ਤੁ- ਤੁਹਾਡੇ ਨਾਲ ਲੜਦਾ ਵੀ ਹੋਊਗਾ ਜਦੋਂ ਪੋਤਿਆਂ ਨੂੰ ਚੱਕਦੇ ਹੋਵੋਗੇ ਵੀ ਉਹਨਾਂ ਨੂੰ ਕਿਉਂ ਚੱਕਿਆ?
ਹਾਂ, ਲੜਦਾ।
ਲੜਦਾ
ਪੈਸੇ ਲੈ ਲੈ, ਪੈਸੇ ਨਹੀਂ ਦਿੰਦਾ, ਇਹ ਲੁਕੋ ਦਿੰਦਾ ਜੀ।
ਜੀ। ਅੱਛਾ, ਲ- ਲੱਗਦਾ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਇਹ ਲੋਕ ਕਿਤੇ ਨਾ ਕਿਤੇ ਬੇਵਫਾਈਆਂ ਕਰਨ ਲੱਗੇ ਆ, ਜਿਹੜੇ ਕੁੱਤੇ ਆ ਇਹ ਵਫਾਦਾਰ ਹੋ ਗਏ ਆ।
ਹੂੰ। ਹਾਂਜੀ, ਵਫਾਦਾਰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ ਤੇ ਇਹ ਇਹ ਫਿਰ ਘਰ ਦੀ ਰਾਖੀ ਰੁਖੀ ਫੁੱਲ ਕਰਦਾ ਹੋਊਗਾ।
ਹਾਂ, ਜੇ ਅਸੀਂ ਮਾੜਾ ਜਿਹਾ ਬੂਹਾ ਬੰਦ ਕਰਕੇ ਅਸੀਂ ਰੂਮ ਦਾ ਮਾੜਾ ਸਾਈਡ ਤੇ ਹੋ ਜਾਈਏ, ਚੀਕਾ ਮਾਰਨ ਲੱਗ ਜਾਂਦਾ, ਪਾਣੀ ਅੱਖਾਂ ਸੁੱਟਦਾ ਵੀ ਮੈਨੂੰ ਛੇਤੀ ਮੇਰੇ ਕੋਲੇ ਆ ਜਾਓ, ਇਕੱਲਾ ਨਹੀਂ ਰਹਿੰਦਾ ਇਹ।
ਅੱਛਾ, ਰੋਂਦਾ ਇਹ ਵੀ। ਹੂੰ ਠੀਕ ਹੈ, ਤਾਂ ਅਹ, ਤੁਸੀਂ ਦੇਖ ਦੇਖ ਸਕਦੇ ਹੋ ਤਾਂ ਇਹ ਜਿਹੜਾ ਡੌਗੀ ਨੂੰ ਬੜੇ ਪਿਆਰ ਦੇ ਨਾਲ ਰੱਖਿਆ ਹੋਇਆ ਇਸ ਪਰਿਵਾਰ ਨੇ, ਜਿੱਥੇ ਅਹ, ਮਾ- ਮਾਤਾ ਜੀ ਇੱਕ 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 ਸਵਾਲ ਹੋਰ ਕਰੂੰਗਾ, ਲੋਕ ਜੰਗਲ ਉਜਾੜੀ ਜਾਂਦੇ ਆ, ਜਾਨਵਰਾਂ ਨੂੰ ਜ਼ਖਮੀ ਕਰੀ ਜਾਂਦੇ ਆ, ਉਹਨਾਂ ਬਾਰੇ ਕੀ ਕਹੋਗੇ?
ਕਰਮਜੀਤ ਪਾ ਲਓ। ਦੇਖੋ ਜੀ, ਨਹੀਂ ਚਾਹੀਦਾ ਏਦਾਂ।
ਹੂੰ
ਇਹ ਵੀ ਇਨਸਾਨ ਆ, ਇਹਨਾਂ 'ਚ ਵੀ ਖੂਨ ਆ, ਆਪਣੇ 'ਚ ਵੀ ਖੂਨ ਆ।
ਜੀ।
ਜੇ ਆਪਾਂ ਇਹਨਾਂ ਨੂੰ ਮਾਰਾਂਗੇ, ਇਹਨਾਂ ਨੇ ਆਪਾਂ ਨੂੰ ਕੁਛ ਨਹੀਂ ਕਹਿਣਾ, ਚੁੱਪ ਕਰਕੇ ਸੌਂ ਜਾਣਾ।
ਜੀ।
ਠੀਕ ਹੈ, ਜੇ ਆਪਾਂ ਆਪਦੇ ਬੱਚੇ ਦੇ ਮਾਰਾਂਗੇ, ਆਪਾਂ ਨੂੰ ਕਿੰਨਾ ਦੁੱਖ ਲੱਗਦਾ।
ਜੀ
ਪਰ ਅਸੀਂ ਨਹੀਂ ਇਹਦੇ ਮਾਰਨੀ, ਕੁਛ ਵੀ ਕਰਦੇ, ਦੰਦੀ ਵੱਢਦੇ, ਕੁਛ ਕਰਦੇ, ਅਸੀਂ ਮਾਰ ਨਹੀਂ ਸਕਦੇ।
ਹੂੰ ਜੀ ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ ਜਿਨ੍ਹਾਂ ਨੇ ਇੱਕ ਜਿਹੜਾ ਡੌਗੀ ਦਾ ਜਨਮ ਦਿਨ ਮਨਾ ਰਹੇ ਨੇ, ਪੂਰੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ, ਰਿਸ਼ਤੇਦਾਰ, ਸਾਕ ਸੰਬੰਧੀ ਜਿਹੜੇ ਰਿਲੇਟਿਵ ਨੇ ਉਹ ਆਏ ਹੋਏ ਨੇ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ? ਜੁੜੇ ਰਹੋ Safar Television ਨਾਲ। ਇਜਾਜ਼ਤ ਚਾਹਾਂਗਾ ਕੈਮਰਾਮੈਨ ਵਿੱਕੀ ਦੇ ਨਾਲ। ਸਤਿ ਸ਼੍ਰੀ ਅਕਾਲ।